ਸਾਡੇ ਜੀ ਫਤਿਹਗੜ੍ਹ ਸਾਹਿਬ ਦੇ ਥਾਣੇ ਦੇ ਏਰੀਆ ਦੇ ਵਿੱਚ ਦਲੀਚੀ ਮਹੱਲਾ ਹੈ, ਉੱਥੇ ਸੀਰਤ ਮਹੰਤ ਹੋਣੀ ਰਹਿੰਦੇ ਨੇ। ਉਹਨਾਂ ਦੇ ਘਰੇ 15-16 ਤਰੀਕ ਦੀ ਦਰਮਿਆਨੀ ਰਾਤ ਨੂੰ ਚੋਰੀ ਹੋਈ ਸੀ। ਅਸੀਂ ਇਹਦਾ ਉਹ ਜਿਵੇਂ ਸਾਡੇ ਕੋਲ 16 ਨੂੰ ਆਏ ਸੀ, ਅਸੀਂ ਵੈਰੀਫਾਈ ਕਰਕੇ 97 ਨੰਬਰ FIR ਦਿੱਤੀ ਸੀ ਅਸੀਂ। ਉਹਨਾਂ ਨੇ ਬਾਈ ਨੇਮ FIR, ਉਹਨਾਂ ਕੋਲ ਪਹਿਲਾਂ ਇੱਕ ਬੰਦਾ ਪ੍ਰਦੀਪ ਕੁਮਾਰ ਉਹਨਾਂ ਕੋਲ ਕੰਮ ਕਰਦਾ ਸੀ, ਉਹਨਾਂ ਦੀ ਹੈਲਪ ਕੰਮ ਕਰਦਾ ਸੀ, ਉਹ ਕੰਮ ਛੱਡ ਗਿਆ ਸੀਗਾ, ਤਾਂ ਉਹਨਾਂ ਨੂੰ ਉਹਦੇ ਤੇ ਸ਼ੱਕ ਸੀਗਾ। ਉਹਦੇ ਤੇ ਬਾਈ ਨੇਮ FIR ਹੋਈ ਸੀ। 97 ਨੰਬਰ FIR 331(4 ਤੇ 305 BNS ਤਹਿਤ ਹੋਈ ਸੀ। ਇਹਦੇ ਵਿੱਚ ਉਦੋਂ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇੰਸਪੈਕਟਰ ਮਨਪ੍ਰੀਤ ਹੋਣੀ, SHO Fatehgarh Sahib, ਇਹ ਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਪ੍ਰਦੀਪ ਕੁਮਾਰ ਨੂੰ ਪਹਿਲਾਂ ਅਰੈਸਟ ਕਰ ਲਿਆ ਸੀ ਤੇ ਪ੍ਰਦੀਪ ਕੁਮਾਰ ਦਾ ਅਸੀਂ ਰਿਮਾਂਡ ਲੈ ਕੇ ਅੱਗੇ ਤਫਤੀਸ਼ 'ਚ ਗੱਲ ਸਾਹਮਣੇ ਆਈ ਸੀ ਕਿ ਇਹਨੇ ਜਿਹੜਾ ਸੋਨੇ ਦੇ ਗਹਿਣੇ ਤੇ ਜੋ ਚੋਰੀ ਕੀਤਾ ਹੈ, ਇਹਨੇ ਆਪਣੇ ਸਾਥੀ ਗੁਰਦੀਪ ਸਿੰਘ ਰਾਜਪੁਰੇ ਦਾ ਹੈਗਾ, ਉਹਦੇ ਕੋਲ ਇਹਨੇ ਰੱਖਿਆ ਹੋਇਆ। ਕੱਲ ਇਹਨਾਂ ਨੇ ਬਹੁਤ ਟੈਕਨੀਕਲੀ ਸਾਰੀ ਡਿਟੇਲਸ ਲੈ ਕੇ ਮਿਹਨਤ ਕਰਕੇ ਕੱਲ ਗੁਰਦੀਪ ਨੂੰ ਅਰੈਸਟ ਕੀਤਾ ਤੇ ਕੱਲ ਤੇ ਅੱਜ ਜਿਹੜੀ ਦਰਮਿਆਨੀ ਰਾਤ 'ਚ ਇਹਨਾਂ ਨੇ ਜਿਹੜਾ ਚੋਰੀ ਦਾ ਸਮਾਨ ਰਿਕਵਰ ਕਰ ਲਿਆ। ਟੋਟਲ ਰਿਕਵਰੀ ਸਾਡੇ ਕੋਲ ਹੈਗੀ ਹੈ, ਇੱਕ ਗੋਲਡ ਚੇਨ ਹੈ ਲੋਕਟ ਸਮੇਤ, ਇੱਕ ਗੋਲਡ ਬ੍ਰੈਸਲੇਟ ਹੈ, ਇੱਕ ਡਾਇਮੰਡ ਨੈਕਲੇਸ ਸੈੱਟ ਹੈ, 6 ਡਾਇਮੰਡ ਰਿੰਗਸ ਨੇ, ਤਿੰਨ ਗੋਲਡ ਰਿੰਗਸ ਨੇ ਤੇ ਤਿੰਨ ਜੋੜੇ ਗੋਲਡ ਦੇ ਟੌਪਸ ਨੇ ਜੀ। ਤੇ ਬਾਕੀ ਹਲੇ ਹਾਂਜੀ।
ਕੋਈ ਨਕਦੀ ਵਗੈਰਾ ਵੀ ਸੀ? ਨਕਦੀ ਵਗੈਰਾ ਵੀ ਬਰਾਮਦ ਹੋਈ ਹੈ?
ਨਹੀਂ, ਨਕਦੀ ਕੋਈ ਬਰਾਮਦ ਨਹੀਂ ਹੋਈ ਸੀ। ਨਕਦੀ ਹਲੇ ਉਹਨਾਂ ਨੇ ਵੀ ਸਾਨੂੰ ਚੋਰੀ ਦੱਸਿਆ ਨਹੀਂ ਕਿ ਉਹ ਨਕਦੀ ਹਲੇ ਰਹਿੰਦੀ ਹੈ। ਕੁਝ ਦੋ ਕੁ ਆਈਟਮਸ ਰਹਿੰਦੀਆਂ ਨੇ।
ਸੋਨਾ ਕਿੱਥੇ ਰੱਖਿਆ ਸੀ ਜੀ?
ਹਾਂਜੀ।
ਕਿੱਥੇ ਰੱਖਿਆ ਹੋਇਆ ਸੋਨਾ ਇਹਨਾਂ ਨੇ ਜੀ?
ਸੋਨਾ ਜੀ ਜਿਹੜਾ ਗੁਰਦੀਪ ਸਿੰਘ ਉਹਨਾਂ ਦਾ ਘਰ ਹੈ ਉੱਥੇ ਰਾਜਪੁਰੇ ਸ਼ਹੀਦ ਬਾਬਾ ਦੀਪ ਸਿੰਘ ਕਾਲਜ ਜੀ, ਉੱਥੋਂ ਸਾਰੀਆਂ ਸਾਡੀਆਂ ਟੀਮਾਂ ਲੈ ਕੇ ਉੱਥੋਂ ਰਿਕਵਰ ਕਰਕੇ।
ਸਾਰੇ ਬਰਾਮਦ ਹੋਏ ਜੀ?
ਨਹੀਂ ਹਲੇ ਜੀ, ਉਹਨਾਂ ਨੂੰ ਵੀ ਐਕਚੁਅਲੀ ਬੇਸਿਕਲੀ ਜਿਨ੍ਹਾਂ ਦੇ ਚੋਰੀ ਹੋਈ ਹੈ ਉਹ ਵੀ ਆਪਣਾ ਹਲੇ ਸਮਾਨ ਕੈਲਕੂਲੇਟ ਕਰ ਰਹੇ ਆ। ਵੈਸੇ ਮੋਰ ਔਰ ਲੈਸ ਸਾਰਾ ਸਮਾਨ ਰਿਕਵਰ ਹੋ ਗਿਆ ਹੈ, ਕੋਈ ਇੱਕ ਦੋ ਹੋਰ ਕੋਈ ਆਈਟਮ ਵੀ ਰਹਿ ਗਈਆਂ ਹਲੇ ਵੀ। ਸਾਡੀ ਕੋਸ਼ਿਸ਼ ਹੈ, ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਆਪਣੀ ਤਫਤੀਸ਼ ਚਲਾਵਾਂਗੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਤੇ ਜੀ?
ਹਲੇ ਤੱਕ ਸਾਡੀ ਇਹ ਬੇਸਿਕਲੀ ਜਿਹੜਾ ਪ੍ਰਦੀਪ ਕੁਮਾਰ ਹੈ, ਇਹ ਪਿੱਛੋਂ ਸੋਨੀਪਤ ਦਾ ਹੈ, ਹਰਿਆਣੇ ਦਾ। ਅਸੀਂ ਉੱਥੇ ਪੁਲਿਸ ਨਾਲ ਟਾਈ ਅਪ ਕੀਤਾ ਹੈ ਕਿ ਸਾਨੂੰ ਕੋਈ ਪਹਿਲਾਂ ਇਹਦੇ ਪਹਿਲਾਂ ਕੋਈ ਮੁਕੱਦਮਾ ਹੈ ਕਿ ਨਹੀਂ ਹੈ। ਹਲੇ ਤੱਕ ਸਾਡੀ ਤਫਤੀਸ਼ 'ਚ ਕੋਈ ਗੱਲ ਆਈ ਨਹੀਂ ਕਿ ਇਹਦੇ ਤੇ ਕੋਈ ਮੁਕੱਦਮਾ ਹੋਵੇ।
ਇਹਨਾਂ ਵੀ ਪਹਿਲਾਂ ਕੰਮ ਕਰਦੇ ਸੀ ਨਾਲ ਮਹੰਤਾਂ ਦੇ?
ਪਹਿਲਾਂ ਇਹਨਾਂ ਦਾ ਹੀ ਕਰਦਾ ਸੀ। ਇਹ ਦੱਸਦਾ ਇਹ ਨਾ ਲਾਸਟ ਈਅਰ ਦਸੰਬਰ 'ਚ ਲੱਗਿਆ ਸੀਗਾ। ਇਹਨੇ ਤਕਰੀਬਨ 5-6 ਮਹੀਨੇ ਕੰਮ ਕੀਤਾ, ਫਿਰ ਕੰਮ ਛੱਡ ਗਿਆ ਸੀਗਾ। ਹੁਣ ਫੇਰ ਇਹਨਾਂ ਕੋਲ ਵਾਪਸ ਆ ਗਿਆ ਸੀਗਾ ਵਿੱਚ।
ਕੀ ਕੰਮ ਕਰਦੇ ਸੀ?
ਇਹਨਾਂ ਦੇ ਜਿਵੇਂ ਮਤਲਬ ਐਜ਼ ਅ ਹੈਲਪ ਕੰਮ ਕਰਦਾ ਸੀ, ਜਿਵੇਂ ਰੋਟੀ ਵਗੈਰਾ ਬਣਾਉਂਦਾ ਸੀ।
ਚੋਰੀ ਕਾਰਨ ਪਤਾ ਲੱਗਿਆ ਕਿਉਂ ਕੀਤੀ ਸੀ ਉਹਨੇ? ਕੋਈ ਰੰਜਿਸ਼ ਸੀ ਜਾਂ ਕੋਈ ਗੱਲਬਾਤ ਹੋਈ ਸੀ ਸਾਹਮਣੇ?
ਨਹੀਂ, ਕੋਈ ਰੰਜਿਸ਼ ਵਾਲੀ ਗੱਲ ਸਾਹਮਣੇ ਨਹੀਂ ਆਈ ਜੀ। ਚੋਰੀ ਦਾ ਕਾਰਨ ਇਹੀ ਸੀਗਾ, ਈਜ਼ੀ ਮਨੀ।
ਠੀਕ।